ਅਦਾਰੇ ਦੇ ਵਿੱਚ ਕੋਈ ਡਾਕਟਰ ਜਿਹੜਾ ਏ ਆਪਣੀ ਜੌਬ ਕਰਦਾ ਹੈ, ਜਿੰਨੀ ਤਨਖਾਹ ਉਹਨੂੰ ਸਰਕਾਰੀ ਡਾਕਟਰ ਨੂੰ ਸਰਕਾਰ ਦਿੰਦੀ ਹੈ, ਉਹਨੂੰ ਚਾਹੀਦਾ ਹੈ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਵੇ। ਜੇ ਉਹ ਆਪਣੀ ਜ਼ਿੰਮੇਵਾਰੀ ਪੂਰੀ ਨਿਭਾ ਰਿਹਾ ਹੈ ਨਾ, ਤੇ ਸਮਝ ਲਿਓ ਉਹ ਨਾਮ ਜਪਦਾ ਪਿਆ। ਤੇ ਜੇ ਉਹ ਆਪਣੀ ਜ਼ਿੰਮੇਵਾਰੀ ਪੂਰੀ ਨਹੀਂ ਨਿਭਾਉਂਦਾ, ਸਵੇਰੇ ਉੱਠ ਕੇ ਉਹ ਭਾਵੇਂ ਦਸ ਬਾਣੀਆਂ ਦਾ ਪਾਠ ਕਰਦਾ ਹੋਵੇ, ਦੋ ਦੋ ਘੰਟੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਦਾ ਹੋਵੇ, ਤੇ ਹਸਪੀਟਲ ਦੇ ਜਾ ਵਿੱਚ ਜਾ ਕੇ ਆਪਣੀ ਡਿਊਟੀ ਨਹੀਂ ਨਾ ਜੇ ਉਹ ਪੂਰੀ ਨਿਭਾਉਂਦਾ, ਤੇ ਸਮਝ ਲਿਓ ਉਹਦਾ ਪਾਠ ਕੀਤਾ ਪ੍ਰਵਾਨ ਨਹੀਂ ਹੈ ਗੁਰੂ ਨੂੰ। ਉਹਨੇ ਧਰਮ ਦੇ ਨਾਂ ਦੇ ਉੱਤੇ ਪਖੰਡ ਹੀ ਕੀਤਾ ਹੈ। ਤੇ ਜਿਹੜਾ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਨਿਭਾਉਂਦਾ ਹੈ ਨਾ, ਅਸਲ ਦੇ ਵਿੱਚ ਉਹ ਨਾਮ ਸਿਮਰਨ ਕਰਦਾ ਹੈ। ਭਾਵੇਂ ਉਹ ਦੁਨੀਆ ਦਾ ਕੋਈ ਵੀ ਵਿਅਕਤੀ ਹੋਵੇ। ਮੇਰੀ ਡਿਊਟੀ ਲਾਈ ਹੈ ਨਾ ਗੁਰੂ ਨੇ ਇੱਥੇ ਬਹਿ ਕੇ ਸੱਚ ਬੋਲਣ ਦੀ, ਤੇ ਜੇ ਮੈਂ ਨਹੀਂ ਬੋਲਦਾ, ਜੇ ਮੈਂ ਤੁਹਾਡੇ ਨਾਲ ਗੁਰਮਤਿ ਦੀ ਵਿਚਾਰ ਹੀ ਸਾਂਝੀ ਨਾ ਕਰਕੇ ਜਾਵਾਂ, ਪੋਲੀਆਂ ਪੋਲੀਆਂ ਜਿਹੀਆਂ ਗੱਲਾਂ ਸੁਣਾ ਕੇ, ਮਿੱਠੀਆਂ ਮਿੱਠੇ ਜੇ ਲੋਲੀਪੌਪ ਜੇ ਦੇ ਕੇ ਮੈਂ ਤੁਰ ਜਾਵਾਂ, ਤੇ ਮੈਂ ਤਾਂ ਕੁਤਾਹੀ ਕਰ ਰਿਹਾ ਆਪਣੀ ਡਿਊਟੀ ਤੇ। ਮੇਰੇ ਗੁਰੂ ਨੇ ਜਿਹੜੀ ਗੱਲ ਆਖੀ, ਉਹਦੇ ਉੱਤੇ ਤੇ ਪਹਿਰਾ ਨਹੀਂ ਦਿੱਤਾ। ਫਿਰ ਤੇ ਸੱਚ ਕਰਕੇ ਜਾਣਿਓ, ਫਿਰ ਪਤਾ ਕੀ ਕੀਤਾ? ਫਿਰ ਜਿਹੜਾ ਬੰਦਾ ਸੱਚ ਦੀ ਵਿਚਾਰ ਨੂੰ ਜ਼ਿੰਦਗੀ ਦੇ ਵਿੱਚ ਨਾ ਅਪਣਾ ਕੇ ਤੁਰਦਾ ਹੋਵੇ ਨਾ, ਗੱਲ ਬੜੀ ਪਿਆਰੀ ਵੈਸੇ ਇੱਕ ਬਾਣੀ ਦੇ ਵਿੱਚ। ਆਮ ਕਰਕੇ ਨਾ ਤੁਸੀਂ ਵੇਖਿਆ ਹੋਵੇਗਾ, ਕਈ ਸੱਜਣ ਖਾਸ ਕਰਕੇ ਸਾਡੇ ਵਰਗੇ ਪ੍ਰਚਾਰਕਾਂ ਨੂੰ ਬੜਾ ਦੁਖੀ ਕਰਦੇ ਨੇ। ਮਾਫ ਕਰਿਓ ਮੈਂ ਲਫ਼ਜ਼ ਵਰਤ ਰਿਹਾ, ਪਰ ਸਾਨੂੰ ਬਹੁਤ ਦੁਖੀ ਕਰਦੇ ਇੱਕ ਸਵਾਲ ਦੇ ਉੱਤੇ। ਕੇਵਲ ਸਾਡੇ ਲੋਕਾਂ ਕੋਲ ਇੱਕੋ ਹੀ ਸਵਾਲ ਰਹਿ ਗਿਆ ਸ਼ਾਇਦ ਮੈਨੂੰ ਲੱਗਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਾਰੇ ਨਹੀਂ ਪੁੱਛਣਗੇ, ਸਿੱਖ ਇਤਿਹਾਸ ਬਾਰੇ ਨਹੀਂ ਪੁੱਛਣਗੇ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੇ ਭਾਵ ਅਰਥ ਨੇ ਜਿਹੜੇ ਉਹ ਨਹੀਂ ਪੁੱਛਣਗੇ। ਪੁੱਛਦੇ ਪਤਾ ਕੀ ਨੇ? ਇੱਕੋ ਸਵਾਲ ਹੈ ਜੀ, ਭਾਈ ਸਾਹਿਬ ਜੀ ਮੀਟ ਖਾ ਲੈਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ? ਆਹ ਸਾਡੀ ਕੌਮ ਦੇ ਕੋਲ ਇੱਕੋ ਸਵਾਲ ਜੇ। ਪੁੱਛ ਪੁੱਛ ਕੇ ਕਮਲਿਆ ਕੀਤਾ ਪਿਆ ਪ੍ਰਚਾਰਕਾਂ ਨੂੰ ਸਾਡੇ ਲੋਕਾਂ ਨੇ। ਇਹ ਸੱਚੀ ਗੱਲ ਜੇ। ਸਾਨੂੰ ਤਾਂ ਹੁਣ ਜਦੋਂ ਕੋਈ ਕਹਿੰਦਾ ਨਾ, ਉਹਨੇ ਅਜੇ ਮੀਟ ਲਫ਼ਜ਼ ਹੀ ਵਰਤਿਆ ਹੁੰਦਾ, ਮੈਂ ਕਿਹਾ ਹੋ ਗਿਆ ਕਾਂਡ ਇੱਥੇ, ਹੁਣ ਇਹਨੇ ਛੱਡਣਾ ਨਹੀਂ ਖਹਿੜਾ, ਕਿਉਂਕਿ ਇਹ ਵਿਸ਼ਾ ਇਦਾਂ ਦਾ, ਇਹਦਾ ਕੋਈ ਤੁਹਾਨੂੰ ਜਵਾਬ ਮਿਲਣਾ ਹੀ ਨਹੀਂ ਸਹੀ ਢੰਗ ਦੇ ਨਾਲ। ਕਿਸੇ ਨੇ ਕੁਝ ਕਹਿਣਾ, ਕਿਸੇ ਨੇ ਕੁਝ ਕਹਿਣਾ। ਇਸੇ ਕਰਕੇ ਗੁਰੂ ਸਾਹਿਬ ਨੇ ਨਾ ਚੁੱਕ ਕੇ ਇਸ ਵਿਸ਼ੇ ਨੂੰ ਧਰਮ ਤੋਂ ਬਾਹਰ ਸੁੱਟ ਦਿੱਤਾ ਸੀਗਾ। ਤੇ ਗੁਰੂ ਸਾਹਿਬ ਨੇ ਇਹਨੂੰ ਧਰਮ ਦਾ ਵਿਸ਼ਾ ਹੀ ਨਹੀਂ ਆਖਿਆ। ਇਹਨੂੰ ਪਤਾ ਕਿਹੜਾ ਵਿਸ਼ਾ ਆਖਿਆ ਸੀ? ਇਹਨੂੰ ਆਖਿਆ ਮੂਰਖਾਂ ਦਾ ਵਿਸ਼ਾ। ਜਦੋਂ ਇਹ ਗੱਲ ਕਹਿਤੀ ਨਾ, ਮਾਸ ਮਾਸ ਕਰ ਮੂਰਖ ਝਗੜੇ, ਕਹਿੰਦੇ ਇਹ ਮੂਰਖਾਂ ਦਾ ਵਿਸ਼ਾ ਹੈ। ਇਹ ਤਾਂ ਮਾਸ ਮਾਸ ਕਰਕੇ ਮੂਰਖ ਹੀ ਝਗੜਦੇ ਨੇ ਇਸ ਵਿਸ਼ੇ ਦੇ ਉੱਤੇ। ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈ ਪਾਪ ਸਮਾਣੇ। ਕਹਿੰਦੇ ਮੂਰਖਾਂ ਦਾ, ਬੇਵਕੂਫਾਂ ਦਾ ਵਿਸ਼ਾ, ਜਿਹੜੇ ਝਗੜੀ ਜਾਂਦੇ ਖਾਣਾ ਚਾਹੀਦਾ ਨਹੀਂ ਖਾਣਾ ਚਾਹੀਦਾ। ਮੂਰਖਾਂ ਦਾ ਵਿਸ਼ਾ ਆਖਿਆ ਗੁਰੂ ਨਾਨਕ ਸਾਹਿਬ ਨੇ, ਪਰ ਸਾਡੇ ਲੋਕ ਖਾਣਾ ਚਾਹੀਦਾ ਨਹੀਂ ਖਾਣਾ ਚਾਹੀਦਾ। ਜਿਹੜੀ ਗੱਲ ਸਤਿਗੁਰੂ ਨੇ ਬਾਣੀ 'ਚ ਕੀਤੀ ਸੀ ਨਾ ਮੀਟ ਦੀ, ਉਹਨੂੰ ਤਾਂ ਸਾਡੇ ਲੋਕ ਸਮਝ ਨਹੀਂ ਸਕੇ। ਉਹ ਮੀਟ ਖਾਣਾ ਕਿਹੜਾ ਸੀਗਾ?
ਤੇ ਜਿਹੜੇ ਮੀਟ ਦੀ ਗੱਲ ਵੈਸੇ ਆ, ਜਿੰਨੇ ਜਿੰਨੇ ਟੋਟਲੀ ਬਾਬੇ ਨੇ, ਇਹ ਜਦੋਂ ਸਟੇਜਾਂ ਤੇ ਬਹਿਣਗੇ ਤੇ ਇੰਜ ਪੇਸ਼ ਕਰਦੇ ਨੇ ਆਪਣੇ ਆਪ ਨੂੰ ਵੀ ਜਿਵੇਂ ਅਸੀਂ ਬੜੇ ਵੱਡੀ ਬੜੇ ਵੱਡੇ ਵੈਸ਼ਨੋ ਭਗਤ ਹਾਂ ਤੇ ਅਸੀਂ ਸ਼ਾਕਾਹਾਰੀ ਹਾਂ, ਅਸੀਂ ਜ਼ਿੰਦਗੀ 'ਚ ਕਦੀ ਮਾਸ ਨਹੀਂ ਖਾਧਾ। ਠੀਕ ਹੈ ਜੀ, ਇਹਨਾਂ ਨੇ ਕੁੱਕੜ, ਬੱਕਰਾ ਇਹ ਚੀਜ਼ਾਂ ਨਹੀਂ ਖਾਧੀਆਂ ਹੋਣਗੀਆਂ, ਪਰ ਇੱਕ ਗੱਲ ਦੱਸਾਂ, ਜਿਹੜੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਦੀ ਹੈ ਨਾ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਗੁਰੂ ਸਾਹਿਬ ਨੇ ਦੋ ਤਰ੍ਹਾਂ ਦੇ ਮੀਟ ਦਾ ਜ਼ਿਕਰ ਬਾਣੀ ਦੇ ਵਿੱਚ ਕੀਤਾ ਜੇ। ਐ ਇਹ ਵਾਲਾ ਜਿਹੜਾ ਮੀਟ ਜਿਹਦਾ ਜ਼ਿਕਰ ਗੁਰੂ ਸਾਹਿਬ ਕਰ ਰਹੇ ਨੇ ਨਾ, ਮੈਨੂੰ ਲੱਗਦਾ ਸ਼ਾਇਦ ਕੋਈ ਬਚਿਆ ਹੋਵੇ ਇਸ ਤੋਂ, ਸ਼ਾਇਦ ਕੋਈ ਬਚਿਆ ਹੋਵੇ, ਨਹੀਂ ਤੇ ਸਾਰੀ ਦੁਨੀਆ ਇਹ ਮੀਟ ਖਾਈ ਜਾਂਦੀ ਜੇ, ਸਾਰੀ ਦੁਨੀਆ ਇਹ ਮੁਰਦਾਰ ਖਾਈ ਜਾਂਦੀ ਜੇ। ਉਹ ਪਤਾ ਕਿਹੜਾ? ਪਹਿਲੇ ਮੀਟ ਦਾ ਜ਼ਿਕਰ ਪਾਤਸ਼ਾਹ ਨੇ ਆਖਿਆ, ਕਹਿੰਦੇ ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਕਹਿੰਦੇ ਜਿਹੜਾ ਠੱਗੀ ਮਾਰ ਕੇ ਖਾਧਾ ਹੈ ਨਾ, ਠੱਗੀ ਮਾਰ ਕੇ, ਠੱਗੀ ਕਿਸੇ ਵੀ ਢੰਗ ਨਾਲ ਮਾਰੀ ਹੋਵੇ, ਭਾਵੇਂ ਸਰਕਾਰੀ ਦਫ਼ਤਰ 'ਚ ਰਿਸ਼ਵਤ ਲਈ ਹੋਵੇ, ਭਾਵੇਂ ਕਿਸੇ ਦਾ ਹੱਕ ਮਾਰਿਆ ਹੋਵੇ, ਭਾਵੇਂ ਕੋਈ ਦੁਕਾਨ ਦੇ ਉੱਤੇ ਸੌਦਾ ਲੈਣ ਵਾਸਤੇ ਆਇਆ ਹੋਵੇ, ਉਹਦੇ ਕੋਲ ਪੈਸੇ ਪੂਰੇ ਲੈ ਲਏ ਤੇ ਆਟਾ ਉਹਨੂੰ ਘੱਟ ਤੋਲ ਕੇ ਦਿੱਤਾ ਹੋਵੇ, ਦਾਲ ਉਹਨੂੰ ਘੱਟ ਤੋਲ ਕੇ ਦਿੱਤੀ ਹੋਵੇ, ਕਿਸੇ ਵੀ ਤਰ੍ਹਾਂ ਦੀ ਠੱਗੀ ਮਾਰੀ ਹੋਵੇ, ਬਿੱਲ ਡਾਕਟਰ ਨੇ ਜ਼ਿਆਦਾ ਲੈ ਲਿਆ, ਓਨੀਆਂ ਦਵਾਈਆਂ ਚਾਹੀਦੀਆਂ ਨਹੀਂ ਸੀ ਪੇਸ਼ੈਂਟ ਵਾਸਤੇ, ਪਰ ਬਹੁਤ ਵੱਡਾ ਬਿੱਲ ਬਣਾ ਕੇ ਪਰਿਵਾਰ ਵਾਲਿਆਂ ਦੇ ਕੋਲੋਂ ਪੈਸੇ ਐਂਠ ਲਏ। ਇਹ ਕੀ ਹੋ ਰਿਹਾ? ਇਹਨੂੰ ਕਹਿੰਦੇ ਠੱਗ ਖਾਧਾ ਮੁਰਦਾਰ। ਜਿਹੜਾ ਠੱਗੀ ਮਾਰ ਕੇ ਖਾਧਾ ਹੈ ਨਾ, ਭਲਿਆ ਤੂੰ ਮੀਟ ਖਾਧਾ ਏ, ਮੁਰਦਾਰ ਖਾਧਾ। ਠੀਕ ਹੈ, ਬੇਸ਼ੱਕ ਕੁੱਕੜ ਬੱਕਰਾ ਨਹੀਂ ਖਾਂਦਾ ਤੂੰ, ਪਰ ਮੀਟ ਤਾਂ ਖਾ ਲਿਆ। ਠੱਗੀ ਮਾਰੀ ਨਾ, ਕਿਸੇ ਵੀ ਢੰਗ ਨਾਲ ਮਾਰੀ। ਤੇ ਸੱਚ ਕਰਕੇ ਜਾਣਿਓ, ਸਭ ਤੋਂ ਵੱਡੀ ਠੱਗੀ ਮਾਰਨ ਵਾਲੇ ਅੱਜ ਦੇ ਟਾਈਮ 'ਚ ਪਤਾ ਕੌਣ ਨੇ? ਵੈਸੇ ਗੁਰੂ ਨਾਨਕ ਸਾਹਿਬ ਨੇ ਜਿਹੜੇ ਲਫ਼ਜ਼ ਵਰਤੇ, ਇਹਦੇ ਨਾਲ ਹੀ ਭਗਤ ਕਬੀਰ ਜੀ ਨੇ ਵੀ ਜਿਹੜੇ ਲਫ਼ਜ਼ ਵਰਤੇ, ਉਹ ਵੀ ਸੇਮ ਟੂ ਸੇਮ ਨੇ ਨਾ। ਉੱਥੇ ਵੀ ਤਾਂ ਠੱਗ ਲਫ਼ਜ਼ ਹੀ ਆਇਆ ਜਦੋਂ ਇਹ ਗੱਲ ਆਖਦੇ ਨੇ, ਗਲੇ ਮਾਲੀਆਂ ਲੋਟੇ ਹੱਥ ਨੇ ਵਗ, ਓਏ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਬਨਾਰਸ ਦੇ ਠੱਗ ਆਖਿਆ ਜਿਨ੍ਹਾਂ ਦੇ ਗਲ 'ਚ ਮਾਲਾਵਾਂ, ਹੱਥ 'ਚ ਲੋਟੇ, ਪਿੱਛੇ ਚੇਲੇ ਖਲੋਤੇ ਹੋਏ ਨੇ, ਉਹਨਾਂ ਦੇ ਕੋਲ ਤੌਲੀਆ ਏ, ਇੱਕ ਨੇ ਉਹ ਗੜਵੀ ਚੁੱਕੀ ਹੋਈ, ਉਹ 'ਚ ਬਾਬਾ ਜੀ ਵਾਸਤੇ ਪਾਣੀ ਪਾਇਆ ਏ, ਬਾਬਾ ਜੀ ਉਤਰਦੇ ਨੇ, ਰੈੱਡ ਕਾਰਪੇਟ ਵਿਛ ਜਾਂਦਾ ਏ। ਆ ਜਿਹੜੇ ਇਦਾਂ ਦੇ ਬੰਦੇ, ਇਹਨਾਂ ਨੂੰ ਬਨਾਰਸ ਕੇ ਠੱਗ ਆਖੇ। ਸਭ ਤੋਂ ਵੱਡੀ ਠੱਗੀ ਤਾਂ ਇਹ ਮਾਰਦੇ। ਕਿਵੇਂ ਮਾਰਦੇ ਨੇ? ਠੱਗੀ ਕਿਵੇਂ ਵੱਜਦੀ ਹੈ? ਧੋਖਾ ਦੇਣਾ ਲੋਕਾਂ ਨੂੰ, ਕਿਸੇ ਵੀ ਢੰਗ ਨਾਲ ਦੇ ਦੇਣਾ। ਮੂਰਖ ਬਣਾਉਂਦੇ ਨੇ, ਝੂਠੀਆਂ ਕਹਾਣੀਆਂ ਸੁਣਾ ਕੇ ਮੂਰਖ ਬਣਾਤਾ, ਕੱਚੀਆਂ ਧਾਰਨਾਵਾਂ ਜਿਹੜੀਆਂ ਸੀ ਉਹ ਪੜ੍ਹ ਕੇ ਲੋਕਾਂ ਨੂੰ ਮੂਰਖ ਬਣਾਤਾ, ਲੋਕਾਂ ਦੇ ਕੋਲੋਂ ਮਾਇਆ ਜਿਹੜੀ ਉਹ ਠੱਗ ਲਈ, ਲੋਕਾਂ ਨੂੰ ਬੇਵਕੂਫ ਬਣਾ ਕੇ। ਅਸੀਂ ਜੀ ਵਿਧਵਾਵਾਂ ਵਾਸਤੇ ਅਸੀਂ ਇੱਕ ਸੈਂਟਰ ਖੋਲ੍ਹਿਆ ਏ, ਉੱਥੇ ਵਿਧਵਾਵਾਂ ਅਸੀਂ ਇਕੱਠੀਆਂ ਕੀਤੀਆਂ ਹੋਈਆਂ ਨੇ, ਅਸੀਂ ਉਹਨਾਂ ਦਾ ਪ੍ਰਬੰਧ ਕਰਦੇ ਪਏ ਹਾਂ, ਲਓ ਜੀ ਲਿਆਓ ਮਾਇਆ, ਤੁਸੀਂ ਮਾਇਆ ਦੇ ਦੇਣੀ ਹੈ। ਅਸੀਂ ਜੀ ਵਿਆਹ ਕਰਾ ਰਹੇ ਹਾਂ ਉਹਨਾਂ ਲੜਕੀਆਂ ਦੇ ਜਿਨ੍ਹਾਂ ਦੇ ਪਰਿਵਾਰ ਨਹੀਂ ਹੈਗੇ, ਅਸੀਂ ਉਹਨਾਂ ਦੇ ਵਿਆਹ ਕਰਾ ਰਹੇ ਹਾਂ, ਉਹਨਾਂ ਨੇ ਮਾਇਆ ਮੰਗਣੀ ਹੈ, ਤੁਸੀਂ ਦੇ ਦੇਣੀ ਹੈ। ਕੀ ਕਰਨਾ ਉਹਨਾਂ ਨੇ?
ਉਹਨਾਂ ਨੇ ਚਾਰ ਪੰਜ ਹਜ਼ਾਰ ਲੜਕੀਆਂ ਵਾਸਤੇ ਪੈਸਾ ਜਿਹੜਾ ਹੈ ਤੁਹਾਡੇ ਕੋਲ ਬਟੋਰ ਕੇ ਲੈ ਜਾਣਾ, ਉਹਦੇ ਵਿੱਚੋਂ ਦੋ ਢਾਈ ਸੌ ਦਾ ਉਹਨਾਂ ਨੇ ਆਨੰਦ ਕਾਰਜ ਕਰਾ ਦੇਣਾ, ਬਾਕੀ ਦਾ ਸਾਰਾ ਦਾ ਸਾਰਾ ਆਪਣੀ ਜੇਬ 'ਚ ਪਾ ਲਿਆ। ਦੋ ਢਾਈ ਸੌ ਦਾ ਆਨੰਦ ਕਾਰਜ ਕਰਾ ਕੇ ਫੱਟਾ ਲਾਤਾ। ਅਸੀਂ ਵੀ ਕਿਹਾ ਫਲਾਣੇ ਮਹਾਂਪੁਰਖਾਂ ਨੇ ਪੈਸੇ ਇਕੱਠੇ ਕੀਤੇ ਸੀ ਨਾ, ਵੇਖੋ ਆਨੰਦ ਕਾਰਜ ਕਰਾਏ ਤੇ ਨੇ। ਧਰਮ ਦੇ ਨਾਂ ਦੇ ਉੱਤੇ ਠੱਗੀਆਂ ਵੱਜ ਰਹੀਆਂ ਨੇ, ਧਰਮ ਦੇ ਨਾਂ ਤੇ ਧੰਦੇ ਹੋ ਰਹੇ ਨੇ। ਕੋਈ ਵਿਧਵਾਵਾਂ ਦੇ ਨਾਂ ਤੇ ਠੱਗੀ ਜਾਂਦਾ ਤੇ ਕੋਈ ਆ ਵਿਆਹ ਸ਼ਾਦੀਆਂ ਕਰਾਉਣ ਦੇ ਨਾਂ ਦੇ ਉੱਤੇ ਠੱਗੀ ਜਾਂਦਾ। ਮੇਰੀ ਬੇਨਤੀ ਜੇ, ਜੇ ਮੰਨ ਲਓ ਤੁਸੀਂ ਦਸਵੰਧ ਆਪਣਾ ਕੱਢਣਾ ਵੀ ਹੈ ਨਾ, ਇਹਨਾਂ ਪਖੰਡੀਆਂ ਨੂੰ ਬਿਲਕੁਲ ਆਪਣਾ ਦਸਵੰਧ ਨਾ ਦਿਓ। ਇਹ ਆਪ ਐਸ਼ ਪ੍ਰਸਤੀਆਂ ਕਰਦੇ ਨੇ, ਤੁਸੀਂ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਹੋ, ਤੁਹਾਡੀ ਜ਼ਿੰਦਗੀ ਦੀ ਕੋਈ ਤਰੱਕੀ ਨਹੀਂ ਜੇ ਹੋ ਰਹੀ। ਮਾਨਸਿਕ ਲੈਵਲ ਦੇ ਉੱਤੇ ਲੋਕਾਂ ਨੂੰ ਇੰਨਾ ਥੱਲੇ ਸੁੱਟ ਦਿੰਦੇ ਨੇ ਇਹ ਲੋਕ ਕਿ ਆਮ ਜਨਤਾ ਦੀ ਕੋਈ ਤਰੱਕੀ ਨਹੀਂ ਹੁੰਦੀ, ਪਰ ਇਹ ਲੋਕ ਤਰੱਕੀਆਂ ਕਰ ਜਾਂਦੇ ਨੇ, ਵੱਡੀਆਂ ਵੱਡੀਆਂ ਇਹਨਾਂ ਦੀਆਂ ਗੱਡੀਆਂ ਤੇ ਵੱਡੇ ਵੱਡੇ ਘਰ। ਵੈਸੇ ਕੋਈ ਇਮਾਨਦਾਰੀ ਦੀ ਕਮਾਈ ਕਰਕੇ ਆਪਣਾ ਵੱਡਾ ਘਰ ਬਣਾਵੇ, ਗੁਰੂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਜੇ ਕੋਈ ਇਮਾਨਦਾਰੀ ਦੀ ਕਮਾਈ ਕਰਕੇ ਆਪਣੀ ਵੱਡੀ ਗੱਡੀ ਲਵੇ, ਉਹਦੇ ਕੋਲ ਚੰਗਾ ਫੋਨ ਹੋਵੇ, ਚੰਗਾ ਰਹਿਣ ਸਹਿਣ ਹੋਵੇ, ਗੁਰੂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਗੁਰੂ ਨੂੰ ਪ੍ਰੋਬਲਮ ਉੱਥੇ ਹੈ ਜਿੱਥੇ ਠੱਗੀ ਵੱਜਦੀ ਹੈ। ਉੱਥੇ ਗੁਰੂ ਸਾਹਿਬ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਹ ਤਾਂ ਠੱਗੀਆਂ ਮਾਰ ਮਾਰ ਕੇ ਮੁਰਦਾਰ ਖਾ ਰਹੇ। ਵੈਸੇ ਕਹਿਣਗੇ ਅਸੀਂ ਮੀਟ ਨਹੀਂ ਖਾਂਦੇ ਜੀ, ਮੀਟ ਖਾਣ ਵਾਲਾ ਬੜਾ ਪਾਪੀ ਹੁੰਦਾ ਏ, ਇਦਾਂ ਹੀ ਕਹਿੰਦੇ ਨੇ ਸਟੇਜਾਂ ਤੋਂ, ਪਰ ਆਪ ਤੇ ਖਾ ਰਹੇ ਨੇ। ਪਹਿਲੀ ਗੱਲ ਹੋ ਗਈ ਨਾ, ਲੱਭ ਕੁੱਤਾ ਕੂੜ ਚੂੜਾ, ਠੱਗ ਖਾਧਾ ਮੁਰਦਾਰ, ਠੱਗੀ ਮਾਰ ਕੇ ਖਾਧਾ ਮੁਰਦਾਰ ਖਾਧਾ। ਦੂਜਾ ਵਾਕ ਪੜ੍ਹੋ ਹੁਣ ਬਾਣੀ ਦਾ। ਪਾਤਸ਼ਾਹ ਕਹਿੰਦੇ ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ। ਕਹਿੰਦੇ ਕੂੜ ਬੋਲਦਾ ਏ, ਝੂਠ ਬੋਲਦਾ ਏ। ਜਿਹੜਾ ਵੀ ਬੰਦਾ ਝੂਠ ਬੋਲਦਾ ਏ ਨਾ, ਝੂਠੀਆਂ ਤੁਹਾਨੂੰ ਕਹਾਣੀਆਂ ਸੁਣਾ ਰਿਹਾ, ਝੂਠੀਆਂ ਸਾਖੀਆਂ ਸੁਣਾ ਰਿਹਾ, ਜਾਂ ਗੁਰਬਾਣੀ ਦੀ ਵਿਚਾਰ ਨੂੰ ਨਾ ਸੁਣਾ ਕੇ ਆਪਣੀਆਂ ਹੀ ਕੱਚੀਆਂ ਰਚਨਾਵਾਂ, ਆਪਣੀਆਂ ਕੱਚੀਆਂ ਰਚਨਾਵਾਂ, ਜਿਵੇਂ ਬਾਣੀ ਦੇ ਵਿੱਚ ਸ਼ਬਦ ਹੈ ਨਾ ਭਗਤ ਨਾਮਦੇਵ ਜੀ ਦਾ, ਦੂਧ ਕਟੋਰੈ ਗੜਵੈ ਪਾਨੀ, ਕਪਲ ਗਾਏ ਨਾਮੇ ਦੁਹਿਆਨੀ। ਹੁਣ ਇਹਦੀ ਕੱਚੀ ਰਚਨਾ ਕੀ ਬਣਾਉਣੀ ਹੈ? ਪਾ ਲਿਆ ਕਟੋਰੇ ਵਿੱਚ ਦੁੱਧ ਤੇ ਗੜ ਵਿੱਚ ਪਾਣੀ ਪਾ ਲਿਆ। ਇੱਦਾਂ ਦੀ ਤੁਹਾਨੂੰ ਕੱਚੀ ਜਿਹੀ ਰਚਨਾ ਸੁਣਾ ਦੇਣੀ ਹੈ, ਤੁਸੀਂ ਤੁਹਾਨੂੰ ਬੜੀ ਵਧੀਆ ਲੱਗਣੀ ਵੀ ਵਾਹ ਕਮਾਲ ਕਰਤੀ ਯਾਰ, ਐਡੀ ਵਧੀਆ। ਅਸਲੀ ਸ਼ਬਦ ਕੀ ਸੀਗਾ, ਬਣਾ ਕੇ ਕੀ ਸੁਣਾਤਾ। ਇਹ ਸੁਣਾਈਆਂ ਜਾ ਰਹੀਆਂ, ਇੱਧਰੋਂ ਚਿਮਟੇ ਵੱਜਦੇ ਨੇ, ਉੱਧਰੋਂ ਢੋਲਕੀਆਂ ਵੱਜਦੀਆਂ ਨੇ, ਸੰਗਤ ਟਿਊਨ ਜੀ ਸੁਣ ਕੇ ਪ੍ਰਭਾਵਿਤ, ਪਰ ਸੁਣਾਇਆ ਕੀ ਹੈ? ਉਹ ਤਾਂ ਕੂੜ ਬੋਲ ਗਿਆ। ਕਦੀ ਪੁੱਛੋ ਆਨੰਦ ਸਾਹਿਬ ਦੀ ਬਾਣੀ ਜਦੋਂ ਤੁਸੀਂ ਪੜ੍ਹਦੇ ਹੋ, ਗੁਰੂ ਅਮਰਦਾਸ ਜੀ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਉੱਥੇ ਉਹਨਾਂ ਨੇ ਸੱਚੀ ਬਾਣੀ ਦੀ ਗੱਲ ਕੀਤੀ ਸੀ। ਇਹ ਵੀ ਤਾਂ ਕਹਿ ਸਕਦੇ ਸੀ ਨਾ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਬਾਣੀ, ਗਾਵੋ ਬਾਣੀ ਵੀ ਕਹਿ ਸਕਦੇ ਸੀ, ਪਰ ਉਹਨਾਂ ਨੇ ਗਾਵੋ ਬਾਣੀ ਨਹੀਂ ਆਖਿਆ, ਉਹਨਾਂ ਨੇ ਆਖਿਆ ਗਾਵੋ ਸੱਚੀ ਬਾਣੀ। ਬਕਾਇਦਾ ਸੱਚੀ ਲਫ਼ਜ਼ ਵਰਤਿਆ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਕਿ ਝੂਠੀ ਵੀ ਹੁੰਦੀ ਹੈ, ਕੱਚੀ ਵੀ ਹੁੰਦੀ ਹੈ, ਇਸ ਕਰਕੇ ਸੱਚੀ ਲਫ਼ਜ਼ ਵਰਤ ਦਿੱਤਾ ਉੱਥੇ। ਨਾਲ ਹੀ ਇੰਨੀ ਗੱਲ ਵੀ ਕਹਿ ਦਿੱਤੀ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਇਹ ਵੀ ਤਾਂ ਲਫ਼ਜ਼, ਅਗਲੀ ਪੌੜੀ ਇਹੀ ਹੈ ਨਾ, ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ। ਜਿਹੜੇ ਕਹਿਣ ਵਾਲੇ ਨੇ ਨਾ ਕੱਚੀ ਰਚਨਾ ਨੂੰ, ਕੱਚੀ ਬਾਣੀ ਨੂੰ, ਉਹ ਆਪ ਵੀ ਕੱਚੇ ਨੇ, ਕਹਿੰਦੇ ਕੱਚੇ, ਤੇ ਜਿਹੜੇ ਸੁਣਨ ਜਾਂਦੇ ਨੇ ਉਹ ਵੀ ਕੱਚੇ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ, ਜੋ ਤਿਆਰ ਕੀਤਾ ਸਭ ਕੱਚਾ ਹੀ ਤਿਆਰ ਕੀਤਾ। ਤੇ ਕੱਚ ਨੂੰ ਜ਼ਿੰਦਗੀ 'ਚ ਲਿਆ ਕੇ ਸੱਚ ਦੇ ਉੱਤੇ ਪਹਿਰਾ ਨਹੀਂ ਜੇ ਦਿੱਤਾ ਜਾ ਸਕਦਾ। ਜੇ ਜ਼ਿੰਦਗੀ 'ਚ ਕੱਚ ਹੋਏਗਾ, ਝੂਠ ਹੋਏਗਾ, ਤੇ ਝੂਠ ਤੇ ਹੀ ਬੰਦਾ ਪਹਿਰਾ ਦੇਵੇਗਾ ਨਾ। ਜੋ ਜ਼ਿੰਦਗੀ 'ਚ ਹੋਏਗਾ ਉਹ ਪ੍ਰਫੁੱਲਤਾ ਹੀ ਹੋਣਾ। ਧਰਤੀ 'ਚ ਜੋ ਬੀਜੋਗੇ ਬਾਹਰ ਨਿਕਲ ਕੇ ਤਾਂ ਉਹੀ ਆਉਣਾ ਨਾ। ਤਾਂ ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਇਹ ਕੂੜ ਬੋਲ, ਝੂਠੀਆਂ ਰਚਨਾਵਾਂ ਸੁਣਾ ਕੇ, ਝੂਠੀਆਂ ਕਹਾਣੀਆਂ ਸੁਣਾ ਕੇ ਇਹ ਮੁਰਦਾਰ ਖਾ ਰਹੇ ਨੇ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ। ਵੈਸੇ ਸਮਝਾਉਂਦੇ ਨੇ ਦੂਜਿਆਂ ਨੂੰ, ਭਾਈ ਧਰਮ ਇਹ ਹੁੰਦਾ ਏ, ਆਪ ਨੂੰ ਧਰਮ ਪਤਾ ਨਹੀਂ। ਤਾਈਓ ਤੇ ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਕਹਿਤੀ, ਗਿਆਨ ਵਿਹੂਣਾ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ, ਮਖੱਟੂ ਹੋਏ ਕੈ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨਾ ਲੱਗਿਆ ਪਾਏ। ਕਹਿੰਦੇ ਜਿਹੜੇ ਆਪਣੇ ਆਪ ਨੂੰ ਇਹ ਵੱਡੇ ਗੁਰੂ ਪੀਰ ਸੰਤ ਬ੍ਰਹਮ ਗਿਆਨੀ ਪੂਰਨ ਬ੍ਰਹਮ ਗਿਆਨੀ ਬਣੇ ਫਿਰਦੇ, ਇਹਨਾਂ ਦੇ ਪੈਰੀ ਨਾ ਪੈ ਜਾਇਓ, ਇਹ ਲੁੱਟ ਲੈਣਗੇ ਤੁਹਾਨੂੰ। ਪਰ ਮਾਫ ਕਰ।